ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਕੜਿਆਲਾ ਦੇ ਨਜ਼ਦੀਕ ਠੱਠਾ ਵਿਖੇ ਦੇਰ ਰਾਤ 1 ਵਜੇ ਦੇ ਕਰੀਬ ਗਰੀਬ ਪਰਿਵਾਰ ਦੇ ਘਰ ਦੇ ਕਮਰੇ ਦੀ ਛੱਤ ਡਿੱਗਣ ਦੀ। ਤਾਂ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਗਰੀਬ ਪਰਿਵਾਰ ਦੀ ਵਿਧਵਾ ਔਰਤ ਜਸਬੀਰ ਕੌਰ ਨੇ ਦੱਸਿਆ ਕਿ ਉਸ ਦੇ ਪਤੀ ਦੀ ਅੱਜ ਤੋਂ 10 ਮਹੀਨੇ ਪਹਿਲਾਂ ਐਕਸੀਡੈਂਟ ਦੇ ਦੌਰਾਨ ਮੌਤ ਹੋ ਚੁੱਕੀ ਹੈ ਅਤੇ ਉਹ ਆਪਣੇ ਤਿੰਨ ਛੋਟੇ ਬੱਚਿਆਂ ਦੇ ਨਾਲ ਆਪਣੇ ਘਰ ਦਾ ਮਸਾਂ ਹੀ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਗੁਜ਼ਾਰਾ ਚਲਾ ਰਹੀ ਹੈ। ਤਾਂ ਰਾਤ 1 ਵਜੇ ਦੇ ਕਰੀਬ ਜਦੋਂ ਉਹ ਆਪਣੇ ਕਮਰੇ ਦੇ ਵਿੱਚ ਸੁੱਤੇ ਹੋਏ ਸਨ ਤਾਂ ਅਚਾਨਕ ਕਮਰੇ ਦੀ ਛੱਤ ਦੇ ਵਿੱਚੋਂ ਮਿੱਟੀ ਡਿੱਗਣੀ ਸ਼ੁਰੂ ਹੋ ਗਈ, ਜਿਸ ਤੋਂ ਬਾਅਦ ਉਹ ਆਪਣੇ ਬੱਚਿਆਂ ਨੂੰ ਲੈ ਕੇ ਭੱਜ ਕੇ ਮਸਾਂ ਉਹਨੇ ਕਮਰੇ ਦੇ ਵਿੱਚੋਂ ਬਾਹਰ ਨਿਕਲ ਕੇ ਜਾਨ ਬਚਾਈ ਹੈ, ਪਰ ਕਮਰੇ ਅੰਦਰ ਪਿਆ ਉਸ ਦਾ ਸਾਰਾ ਹੀ ਸਮਾਨ ਟੁੱਟ ਗਿਆ।
ਕੀ ਨਾਮ ਭੈਣ ਜੀ ਤੁਹਾਡਾ?
ਜਸਬੀਰ।
ਕਿਹੜਾ ਪਿੰਡ ਜੀ?
ਠੱਠਾ।
ਤੇ ਕੀ ਗੱਲ ਹੋਈ ਆ ਜਿਹੜੀ ਛੱਤ ਡਿੱਗੀ ਹੈ?
ਇਹ ਵੀਰ ਜੀ, ਅਸੀਂ ਲੰਮੇ ਪਏ ਹਾਂ, ਬਾਰਿਸ਼ ਹੋਣ ਡਈ ਸੀ ਤੇ ਮਿੱਟੀ ਮਾੜੀ ਮਾੜੀ ਡਿੱਗੀ ਆ ਤੇ ਸਾਨੂੰ ਪਤਾ ਨਹੀਂ ਲੱਗਾ, ਬਾਹਰ ਨਿਕਲੇ ਤੇ ਉਸੇ ਵੇਲੇ ਛੱਤ ਡਿੱਗ ਪਈ ਆ। ਭਾਂਡਾ ਠੀਕਰ ਵੀ ਟੁੱਟ ਗਿਆ, ਸਾਰਾ ਸਮਾਨ ਟੁੱਟ ਗਿਆ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ 1 ਵਜੇ ਦੀ ਆ।
ਰਾਤ?
ਹਾਂਜੀ। ਤੇ ਇਹਨਾਂ ਦਾ ਪਿਓ ਪੂਰੇ ਹੋ ਗਏ ਆ, 10 ਮਹੀਨੇ ਹੋ ਗਏ ਆ। ਹੁਣ ਮੇਰੇ ਨਾਲ ਸਹਾਰਾ ਦੇਣ ਵਾਲਾ ਕੋਈ ਨਹੀਂ ਗਾ ਤੇ ਸਾਨੂੰ ਪਤਾ ਹੀ ਨਹੀਂ ਗਾ, ਕਿਸੇ ਨੇ ਨਹੀਂ ਗੱਲ ਮੇਰੀ ਸੁਣੀ ਵੀ ਤੇ ਸਾਨੂੰ ਪਤਾ ਨਹੀਂ ਵੀ ਉਹਨੇ ਕਿੱਥੇ ਪੈਣਾ ਰਾਤ ਨੂੰ, ਕਿੱਥੇ ਨਹੀਂ।
ਕਿੰਨੇ ਬੱਚੇ ਤੁਹਾਡੇ?
ਤਿੰਨੇ ਕਾਕੇ ਹੀ ਆ।
ਤੇ ਇਹਨਾਂ ਬੱਚਿਆਂ ਦੇ ਨਾਲ ਹੀ ਅੰਦਰ ਲੰਮੇ ਪਏ ਸੀ?
ਹਾਂਜੀ।
ਤੇ ਹੁਣ ਇਸ ਤੋਂ ਇਲਾਵਾ ਕੋਈ ਹੈਗਾ ਕਮਰਾ ਤੁਹਾਡੇ ਕੋਲ?
ਨਹੀਂ, ਕੋਈ ਕਮਰਾ ਨਹੀਂ ਗਾ।
ਤੇ ਕੀ ਹੁਣ ਮੰਗ ਕੀ ਕਰਦੇ ਤੁਸੀਂ?
ਮੈਂ ਇਹੋ ਹੀ ਆਨੀ ਵੀ ਮੇਰੀ ਕਮਰਾ ਪੈ ਜੇ।
ਹਾਂਜੀ।
ਮੇਰੀ ਸਹਾਇਤਾ ਹੋ ਜੇ ਤੇ ਮੇਰੀ ਛੱਤ ਪੈ ਜੇ, ਮੈਂ ਕਹਿੰਦੀ ਆ ਇਹੋ ਹੀ ਆ, ਮੇਰੇ ਹੱਥ ਜੋੜਦੀ ਵੀ।
ਕੀ ਨਾਂ ਕਾਕੇ ਤੇਰਾ?
ਕੰਠਦੀਪ ਸਿੰਘ।
ਤੇ ਉਹ ਤਾਂ ਕੀ ਗੱਲ ਹੋਈ ਹੈ ਜਿਹੜੀ ਛੱਤ ਡਿੱਗੀ ਹੈ?
ਬਾਰਿਸ਼ ਹੋਈ ਤੇ ਕੋਠਾ ਡਿੱਗ ਗਿਆ ਜੀ, ਮਿੱਟੀ ਮਾੜੀ ਮਾੜੀ ਡਿੱਗੀ ਸੀ।
ਕਦੋਂ ਡਿੱਗੀ ਹੈ?
ਜੀ, 1 ਵਜੇ ਤੱਕ।
ਰਾਤੀ?
ਜੀ ਹਾਂਜੀ।
ਤੇ ਡੈਡੀ ਕਿੱਥੇ ਤੇਰਾ?
ਜੀ, ਡੈਥ ਹੋ ਗਈ ਸੀ।
ਅੱਛਾ, ਤੇ ਹੁਣ ਇਹ ਤੋਂ ਇਲਾਵਾ ਕਮਰਾ ਹੈਗਾ ਹੋਰ ਘਰ ਹੋਏਗਾ ਕੋਈ?
ਜੀ ਨੋ।
ਤੇ ਹੁਣ ਰਾਤ ਕਿਸ ਤਰ੍ਹਾਂ ਕੱਢੀ ਜੇ? ਬਾਹਰ ਪੈ ਕੇ ਲੰਮੇ?
ਜੀ ਹਾਂਜੀ।
ਅੱਛਾ, ਤੇ ਹੁਣ ਕੀ ਚਾਹੁੰਦੇ ਜੇ? ਹੁਣ ਕੀ ਚਾਹੁੰਦੇ ਜੇ?
ਸਾਡਾ ਕੋਠਾ ਪਾਏ।
ਕੀ ਨਾਂ ਤੁਹਾਡਾ ਭਾਈ?
ਜਗਰੂਪ ਸਿੰਘ ਜੀ।
ਮੈਂਬਰ ਪੰਚਾਇਤ ਤੁਸੀਂ?
ਹਾਂਜੀ।
ਤੇ ਕੀ ਗੱਲ ਕੀ ਹੋਈ ਹੈ ਜੀ?
ਇਹ ਮਾਤੜ ਬੰਦੇ ਆ।
ਹਾਂਜੀ।
ਇਹਨਾਂ ਦੇ ਘਰ ਵਾਲਾ ਪੂਰਾ ਹੋ ਚੁੱਕਾ ਪਿੱਛੇ ਕੋਈ 10 ਮਹੀਨਿਆਂ ਤੋਂ, ਤੇ ਕਮਰਾ ਇੱਕੋ ਇੱਕ ਸੀ ਨਾ, ਰਾਤ ਬਰਸਾਤ ਨਾਲ ਡਿੱਗ ਪਿਆ ਹੈ। ਤੇ ਅਸੀਂ ਚਾਹੁੰਦੇ ਹਾਂ ਕੋਈ ਨਾ ਕੋਈ ਸਹਾਇਤਾ ਕਰੋ, ਕੋਈ ਜੋ ਵੀ ਸੁਣਦੇ ਦੂਰੋਂ ਨੇੜਿਓਂ, ਤੇ ਅਸੀਂ ਵੀ ਆਪਦੀ ਪੰਚਾਇਤ ਵੱਲੋਂ ਕਰਾਂਗੇ ਜਿੰਨੀ ਜੋਗੇ ਹੋਏ।
ਤੇ ਕਿੰਨੇ ਇਹ ਬੱਚੇ ਕਿੰਨੇ ਇਹਨਾਂ ਦੇ?
ਤਿੰਨ ਬੱਚੇ ਜੀ ਇਹਨਾਂ ਦੇ।
ਇਹ ਸਾਰਾ ਪਰਿਵਾਰ ਅੰਦਰ ਹੀ ਲੰਮੇ ਪਿਆ ਹੈ?
ਪਰਿਵਾਰ ਅੰਦਰ ਇੱਕ ਹੀ ਕਮਰਾ ਤੇ ਇੱਕ ਹੀ ਕਮਰੇ ਦੇ ਵਿੱਚ ਅੰਦਰ ਹੀ ਪੈਣਗੇ ਸਾਰੇ।
ਤੇ ਹੁਣ ਤੁਸੀਂ ਪੰਚਾਇਤ ਵੱਲੋਂ ਤੁਸੀਂ ਕੀ ਚਾਹੁੰਦੇ ਜੀ?
ਅਸੀਂ ਵੀ ਕਰਾਂਗੇ ਜਿੰਨੀ ਜੋਗੇ ਹੈਗੇ ਨੇ ਸਹਾਇਤਾ, ਕੋਈ ਨਾ ਕੋਈ ਆਖ ਕੇ ਸਰਪੰਚ ਨੂੰ, ਐਮਐਲਏ ਸਾਹਿਬ ਨੂੰ ਜਾ ਆਖਾਂਗੇ।
ਭਾਈ ਤੁਹਾਡਾ?
ਬਲਦੇਵ ਸਿੰਘ।
ਮੈਂਬਰ ਪੰਚਾਇਤ ਨੇ?
ਹਾਂਜੀ।
ਤੇ ਕੀ ਗੱਲ ਹੋਈ ਜਿਹੜੀ ਛੱਤ ਡਿੱਗੀ ਇਹਨੇ?
ਇਹ ਛੱਤ ਕਮਜ਼ੋਰ ਸੀ, ਮੀਂਹ ਪੈਣ ਦੇ ਕਾਰਨ ਇਹ ਡਿੱਗ ਪਈ।
ਇਹ ਕਿੰਨਾ ਕੁ ਪੁਰਾਣਾ ਸੀ ਕਮਰਾ?
ਇਹ ਜੀ ਪੁਰਾਣਾ ਹੀ ਕਮਰਾ ਸੀ, ਇੰਨਾ ਨਹੀਂ ਪਤਾ ਵੀ ਕਿੰਨੇ ਸਾਲ ਪੁਰਾਣਾ ਹੈ। ਅੰਦਾਜ਼ਾ ਲਾ ਲਓ ਕੋਈ 15-20 ਸਾਲ ਪੁਰਾਣਾ ਹੀ ਹੋਊਗਾ ਤਾਂ ਹੀ ਡਿੱਗਾ।
ਤੇ ਕੌਣ ਕੌਣ ਰਹਿੰਦਾ ਇਸ ਕਮਰੇ ਦੇ ਵਿੱਚ, ਕੌਣ ਕੌਣ ਸੀ?
ਇਹ ਤਿੰਨ ਬੱਚੇ ਆ ਤੇ ਆਪ ਆ, ਤੇ ਉਹ ਜਿਹੜਾ ਇਹਨਾਂ ਦਾ ਮਾਲਕ ਆ ਉਹ ਪੂਰਾ ਹੋ ਗਿਆ ਜੀ।
ਹੁਣ ਕੀ ਮੰਗ ਕੀ ਕਰਦੇ ਪਿੰਡ ਦੇ?
ਹੁਣ ਜੀ ਮੰਗ ਅਸੀਂ ਤਾਂ ਸਰਪੰਚ ਸਾਹਿਬ ਦੇ ਗਾੜੀ ਵੀ ਇਹੋ ਕਰਾਂਗੇ ਵੀ ਕਮਰਾ ਪਾ ਕੇ ਦਈਏ, ਤੇ ਬਾਕੀ ਹੋਰ ਵੀ ਭੈਣ ਭਰਾ ਸਹਾਇਤਾ ਜਿਹੜੇ ਕਰਨ, ਬੱਚੇ ਛੋਟੇ ਆ।